ਮਿਸਤਰੀ, ਕੰਮ ਖਿੱਚ ਕੇ ਰੱਖ, ਖਿੱਚ ਕੇ।
ਉਹ ਖਿੱਚੀ ਤਾਂ ਜਾਣਾ ਜੀ, ਹੁਣ ਖਿੱਚਣ ਨੂੰ ਰਬੜ ਹੈਗੀ ਇਹ? ਨਾਲੇ ਕੋਈ ਤੇ ਚੰਗਾ ਦਿਹਾੜੀਆ ਪੁੱਛ ਲਓ ਜੀ, ਰਿਸ਼ਤੇਦਾਰ ਕਿਤੇ ਕੰਮ ਕਰਦੇ ਹੁੰਦੇ ਨੇ।
ਦਿਹਾੜੀਆ ਕੀ ਜ਼ਿਆਦੇ ਕੰਮ ਕਰੂ? ਮੇਰਾ ਭਾਈ ਕੰਮ ਦੇ ਫੱਟੇ ਚੱਕ ਦਿੰਦਾ, ਫੱਟੇ।
ਫੱਟੇ ਚੱਕ ਦਿੰਦਾ ਇਹ, ਸਮਿੰਟ ਬਾਜੀ ਤੇ ਤੋਂ ਰਲਦਾ ਨਹੀਂ। ਕੱਲ ਦੇ ਕਹੀ ਜਾਂਦੇ ਆਗੇ, ਉਦੋਂ ਦੀ ਢੂਹੀ ਦੁਖਣ ਲੱਗ ਜਾਂਦੀ ਐ। ਰੁਪਿੰਦਰ, ਪਾਣੀ ਦਾ ਗਲਾਸ ਭਰ ਨਹੀਂ ਯਾਰ ਆਉਂਦਾ ਹੈ।
ਭਾਈ ਮਿਸਤਰੀ, ਤੇਰੇ ਮੂਹਰੇ ਬੰਨੇ ਹੱਥ, ਤੇਤੋਂ ਨਹੀਂ ਕੋਈ ਜਿੱਤ ਸਕਦਾ। ਆ ਕੇ ਰੋਟੀ ਖਾ ਲੋ।
ਰੋਟੀ ਤਾਂ ਖਾ ਲੈਂਦੇ ਆ ਜੀ, ਪੂਰੇ 6 ਦਿਨ ਹੋ ਗਏ ਸਾਨੂੰ ਚਟਨੀ ਨਾਲ ਖਾਂਦਿਆਂ ਨੂੰ। ਚਟਨੀ ਚੁਟਨੀ ਨਾਲ ਨਹੀਂ ਖਾਂਦੇ ਅਸੀਂ।
ਕਿਉਂ?
ਕਿਉਂਕਿ ਤੁਹਾਡੇ ਘਰੇ ਅੱਜ ਕੰਮ ਦਾ ਆਖਰੀ ਦਿਨ ਹੈ ਜੀ, ਅੱਜ ਤਾਂ ਕੁੱਕੜ ਕੁੜੂ ਚੱਲਣ ਦਿਓ ਜੀ।
ਭਾਲਦਾ ਕੁੱਕੜੂ ਕੁੜੂ, ਨਿੰਮ ਦੇ ਘੋਟਨੇ 'ਚ 15 ਗੁਣ ਹੁੰਦੇ ਨੇ। ਮੇਰਾ ਭਾਈ ਤਾਂ ਆਪ ਚਟਨੀ ਨਾਲ ਖਾਊ, ਤੁਹਾਡੇ ਕੀ ਪਿੱਛੂ ਪੈਂਦੇ ਨੇ?
ਮਿਸਤਰੀ, ਮੈਂ ਤਾਂ ਰੋਟੀ ਘਰੇ ਖਾ ਕੇ ਆਉਣਾ ਜੀ ਅੱਜ। ਮਿਸਤਰੀ, ਆਹ ਦੇਖੋ, ਦਾ ਭਾਈ ਤਾਂ ਮੱਖਣ ਮਲਾਈ ਨਾਲ ਰੋਟੀ ਵੱਢੀ ਜਾਂਦਾ, ਆਪਾਂ ਨੂੰ ਚਟਨੀ ਨਾਲ ਹੀ ਖਵਾਈ ਜਾਂਦੀ ਹੈ। ਲਓ ਜੀ।
ਉਹ ਮਿਸਤਰੀ ਨਹੀਂ ਹੈਗੇ ਜਿਹੜੇ ਆਪਣੇ ਪਰਸੋਂ ਫਰਸ਼ ਲਾ ਕੇ ਗਏ ਸੀ?
ਬੇ ਮਿਸਤਰੀਆ!
ਬੇਮਿਸਤਰੀਆ ਕੀ ਹੁੰਦਾ? ਮੈਂ ਗਾਜਾ ਮਾਰੂੰ ਗਿੱਚੀ 'ਚ, ਫਿਰ ਕਹੇਂਗੀ ਦੱਸਿਆ ਨਹੀਂ।
ਚੱਲ ਕੋਈ ਨਹੀਂ, ਗਲਤੀ ਹੋ ਗਈ। ਮੈਂ ਤਾਂ ਨਾਲੇ ਐਂ ਕਹਿੰਦੀ ਤੀ, ਜਿਹੜਾ ਤੂੰ ਵਿਹੜੇ 'ਚ ਫਰਸ਼ ਲਾ ਕੇ ਆਇਆ, ਉਹ 'ਚ 3 ਦਿਨ ਹੋ ਗਏ ਪਾਣੀ ਖੜੇ ਨੂੰ।
ਨਾ ਹੁਣ ਕੀ ਤੁਹਾਡੇ ਪਿੱਛੂ ਪੈ ਗਏ? 15 ਗੁਣਾ ਵਾਲਾ ਘੋਟਣਾ ਫਰਸ਼ ਪੱਟ ਕੇ ਕੱਢ ਲਈ।